ਰੱਖੜੀ ਵਾਲੇ ਦਿਨ ਅੰਮ੍ਰਿਤਸਰ ਦੇ ਨਵਾਂਕੋਟ ਇਲਾਕੇ 'ਚ ਰਹਿਣ ਵਾਲੇ ਬਜ਼ੁਰਗ ਪਤੀ ਪਤਨੀ ਦੇ ਕਤਲ ਦੀ ਗੁੱਥੀ ਅੰਮ੍ਰਿਤਸਰ ਪੁਲਿਸ ਵੱਲੋਂ ਸੁਲਝਾ ਲਈ ਗਈ ਹੈ। ਮੁਲਜ਼ਮ ਭਰਤ ਕੁਮਾਰ ਅਤੇ ਉਸ ਦੀ ਪਤਨੀ ਸੋਨੀਆ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਇਸ ਕਤਲ ਕੇਸ ਵਿੱਚ ਸਭ ਤੋਂ ਵੱਡਾ ਸਵਾਲ ਇਹ ਬਣਿਆ ਹੋਇਆ ਹੈ ਕਿ ਆਖਿਰ ਕਾਤਲਾਂ ਨੇ ਉਹਨਾਂ ਦਾ ਕਤਲ ਰੱਖੜੀ ਵਾਲੇ ਦਿਨ ਹੀ ਕਿਉਂ ਕੀਤਾ? ਕਤਲ ਪਿੱਛੇ ਅਸਲ ਵਜ੍ਹਾ ਕੀ ਸੀ? ਸ਼ੁਰੂਆਤੀ ਜਾਂਚ ਵਿੱਚ ਪੁਲਿਸ ਇਸ ਕਤਲ ਪਿੱਛੇ ਲੁੱਟ ਨੂੰ ਹੀ ਮੁੱਖ ਵਜ੍ਹਾ ਮੰਨ ਰਹੀ ਸੀ। ਸੂਤਰਾਂ ਮੁਤਾਬਕ ਰਿਟਾਇਰਡ ਪ੍ਰਿੰਸੀਪਲ ਸੁਭਾਸ਼ ਚੰਦਰ ਤੇ ਉਸ ਦੀ ਪਤਨੀ ਰਿਟਾਇਰਡ ਅਧਿਆਪਕਾ ਕਮਲੇਸ਼ ਰਾਣੀ ਦੇ ਕਤਲ ਪਿੱਛੇ ਉਹਨਾਂ ਦੇ ਘਰ ਦੇ ਹੀ ਕਰੀਬ ਰਹਿਣ ਵਾਲਾ ਜੋੜਾ ਸੀ। ਉਸ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਇਹ ਜੋੜਾ ਕਤਲ ਤੋਂ ਬਾਅਦ ਆਪਣੇ ਘਰ ਤੋਂ ਗਾਇਬ ਸੀ। ਪੁਲਿਸ ਨੂੰ ਸ਼ੱਕ ਹੋਣ ਤੇ ਇਹਨਾਂ ਦੋਹਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਪੁਲਿਸ ਮੁਤਾਬਕ ਦੋਸ਼ੀਆਂ ਨੇ ਇਹ ਕਤਲ ਨਸ਼ੇ ਦੀ ਪੂਰਤੀ ਨੂੰ ਪੂਰਾ ਕਰਨ ਲਈ ਕੀਤਾ ਹੈ।
ਇਹ ਰੱਖੜੀ ਵਾਲੇ ਦਿਨ ਦਿਨ ਦਿਹਾੜੇ ਇੱਕ ਵਾਕਿਆ ਹੋਇਆ ਸੀ, ਜਿਹਦੇ ਵਿੱਚ ਬਜ਼ੁਰਗ ਪ੍ਰਿੰਸੀਪਲ ਰਿਟਾਇਰ ਤੇ ਉਹਨਾਂ ਦੀ ਵਾਈਫ ਕਮਲੇਸ਼ ਅਰੋੜਾ, ਇਹਨਾਂ ਦੋਵਾਂ ਦੀ ਹੱਤਿਆ ਕਰਕੇ ਉਹਨਾਂ ਦੇ ਘਰ ਦੇ ਵਿੱਚੋਂ ਜਿਹੜਾ ਗਹਿਣਾ ਤੇ ਨਕਦੀ ਜਿਹੜੀ ਆ ਉਹ ਲੁੱਟ ਕੇ ਲੈ ਗਏ ਸੀਗੇ। ਔਰ ਇਸ ਸਬੰਧ ਦੇ ਵਿੱਚ ਸੀਪੀ ਸਾਹਿਬ ਵੱਲੋਂ ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ ਜਿਹੜਾ ਗਠਿਤ ਕੀਤਾ ਗਿਆ, ਜਿਨ੍ਹਾਂ 'ਚ ਏਡੀਸੀਪੀ 1 ਤੇ ਉਹਨਾਂ ਦੇ ਨਾਲ ਦੋ ਡੀਐਸਪੀ ਸਾਹਿਬਾਨ ਨੂੰ ਲਾਇਆ ਗਿਆ। ਇਸ ਸਬੰਧ ਦੇ ਵਿੱਚ ਜਿਹੜੀ ਹੈਗੀ 48 ਆਵਰਸ ਜਿਹੜੀ ਇਹ ਵਾਰਦਾਤ ਨੂੰ ਜਿਹੜਾ ਕਮਿਸ਼ਨਰੇਟ ਪੁਲਿਸ ਵੱਲੋਂ ਟਰੇਸ ਕੀਤਾ ਗਿਆ। ਇਹਦੇ ਵਿੱਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਇੱਕ ਦਾ ਭਾਰਤੀ ਅਤੇ ਉਹਦੀ ਵਾਈਫ ਸੋਨੀਆ। ਔਰ ਦੋਨਾਂ ਦੇ ਕੋਲੋਂ ਜਿਹੜੇ ਹੈਗੇ ਆ ਜੇਵਰਾਤ ਰਿਕਵਰ ਕਰ ਲਏ ਆ ਔਰ ਜਿਹੜੇ ਨਗਦੀ ਸੀਗੀ ਉਹਦੇ ਵਿੱਚੋਂ 2100 ਰੁਪਈਆ ਜਿਹੜਾ ਰਿਕਵਰ ਕਰ ਲਿਆ।
ਉਹਨਾਂ ਦਾ ਕੋਈ ਪਹਿਲੇ ਵੀ ਕੇਸ ਚੱਲ ਰਿਹਾ ਜੀ?
ਇਹਨਾਂ ਤੇ ਪਹਿਲਾਂ ਵੀ ਇਹਨਾਂ ਦਾ ਜਿਹੜਾ ਕ੍ਰਿਮੀਨਲ ਬੈਕਗ੍ਰਾਉਂਡ ਸੀ, ਇਸੇ ਬਿਨਾ ਤੇ ਜਿਹੜਾ ਹੈਗਾ ਇਹ ਸ਼ੱਕ ਦੇ ਘੇਰੇ ਦੇ ਵਿੱਚ ਆਏ ਸੀ, ਇਹਨਾਂ ਦੇ ਕ੍ਰਿਮੀਨਲ ਬੈਕਗ੍ਰਾਉਂਡ ਦੇਖਦੇ ਹੋਏ। ਔਰ ਇਹਨਾਂ ਨੂੰ ਪਤਾ ਸੀ ਵੀ ਦੋਵੇਂ ਜਿਹੜੇ ਬਜ਼ੁਰਗ ਹੈ ਇਕੱਲੇ ਰਹਿੰਦੇ ਆ ਔਰ ਬੜਾ ਸੌਫਟ ਟਾਰਗੇਟ ਹੈਗਾ। ਔਰ ਇਹਨਾਂ ਨੇ ਦੇਖਿਆ ਕਿ ਜਦੋਂ ਘਰ ਦੇ ਵਿੱਚ ਇਹਨਾਂ ਨੇ ਰੈਕੀ ਕੀਤੀ ਕਿ ਬਜ਼ੁਰਗ ਇਕੱਲਾ ਤੇ ਇਹ ਐਂਟਰ ਕਰ ਗਏ। ਇਹਨਾਂ ਨੇ ਪਹਿਲਾਂ ਜਿਹੜਾ ਸੁਭਾਸ਼ ਚੰਦ ਅਰੋੜਾ ਸੀ ਉਹ ਹਮਲਾ ਕੀਤਾ, ਉਹਨੂੰ ਮਾਰ ਦਿੱਤਾ ਔਰ ਉੱਥੋਂ ਤੋਂ ਲੁੱਟ ਖਸੁੱਟ ਕਰ ਰਹੇ ਸੀ। ਇਨ ਦਾ ਮੀਨ ਟਾਈਮ ਉਹਨਾਂ ਦੀ ਜਿਹੜੀ ਵਾਈਫ ਹੈ ਉਹ ਐਂਟਰ ਕਰ ਗਈ। ਇਹਨਾਂ ਨੇ ਉਹਦੇ ਤੇ ਵੀ ਜਿਹੜਾ ਮਾਰੂ ਹਥਿਆਰਾਂ ਦੇ ਨਾਲ ਹਮਲਾ ਕੀਤਾ ਔਰ ਉਹਦੀ ਵੀ ਜਿਹੜੀ ਮੌਕੇ ਤੇ ਡੈਥ ਹੋ ਗਈ। ਉਸ ਤੋਂ ਬਾਅਦ ਜਦੋਂ ਉਹਦੀ ਉੱਥੇ ਮੌਤ ਹੋ ਗਈ ਤੇ ਉਹਦੇ ਪਾਏ ਹੋਏ ਜਿਹੜੇ ਗਹਿਣੇ ਇਹਨਾਂ ਨੇ ਉਤਾਰ ਲਏ।
ਜਿਹੜੀ ਉਹ ਜ਼ਮੀਨ ਵੇਚੀ ਸੀ, ਕੋਈ ਕਹਿੰਦਾ ਪੈਸਾ ਵੀ ਹੈਗਾ ਸੀ, ਉਹਦੇ ਬਾਰੇ ਕੋਈ?
ਫਿਲਹਾਲ ਜਿਹੜੀ ਹੈਗੀ ਆ ਮੁੱਢਲੀ ਪੁੱਛਗਿੱਛ ਦੇ ਵਿੱਚ ਇਹੋ ਜਿਹੀ ਕੋਈ ਹਜੇ ਤੱਕ ਇਹ ਗੱਲ ਐਸਟੈਬਲਿਸ਼ ਨਹੀਂ ਹੋਈ ਜ਼ਮੀਨ ਵੇਚਣ ਵਾਲੀ ਗੱਲ, ਤੇ ਫਰਦਰ ਅਸੀਂ ਜਿਹੜਾ ਇਹਨਾਂ ਦਾ ਰਿਮਾਂਡ ਲੈ ਕੇ ਜਿਹੜੀ ਆ ਪੁੱਛਗਿੱਛ ਕਰਾਂਗੇ।
ਨਸ਼ੇ ਵਗੈਰਾ ਵੀ ਕਰਦੇ ਸੀ?
ਜਿਹੜਾ ਮੁੱਢਲੀ ਪੁੱਛਗਿੱਛ ਦੇ ਵਿੱਚ ਆਇਆ ਵੀ ਇਹ ਨਸ਼ੇ ਵਗੈਰਾ ਕਰਦੇ ਸੀ।
ਇਹ ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਦੋਵੇਂ ਉਹਨਾਂ ਦੇ ਲਾਗੇ ਹੀ, ਘਰ ਦੇ ਲਾਗੇ ਹੀ ਰਹਿਣ ਵਾਲੇ ਹੈਗੇ।
Bureau report, Punjab today.